ਅੱਜ ਦਾ ਰਾਸ਼ੀਫਲ, ਸਾਰੀਆਂ 12 ਰਾਸ਼ੀਆਂ ਦਾ ਸਿਤਾਰਾ ਕਿਵੇਂ ਰਹੇਗਾ 17 ਜਨਵਰੀ ਦਾ ਦਿਨ, ਇੱਕ ਵੀਡੀਓ ਵਿੱਚ ਪੂਰਾ ਹਾਲ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮੇਖ ਰਾਸ਼ੀ ਦੀ। ਅੱਜ ਤੁਹਾਨੂੰ ਕੰਮ ਦੇ ਸਥਾਨ ਤੇ ਕੁਝ ਅਣਕਿਆਸੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਉਹਨਾਂ ਨੂੰ ਨਿਰਾਸ਼ ਹੋਣ ਨਾ ਦਿਓ। ਇਸ ਦੀ ਬਜਾਏ ਉਹਨਾਂ ਨੂੰ ਇੱਕ ਰਚਨਾਤਮਕ ਅਤੇ ਨਵੀਨਾਤਮਕ ਮਾਨਸਿਕਤਾ ਨਾਲ ਸੰਪਰਕ ਕਰੋ। ਤੁਹਾਡੇ ਸਹਿਯੋਗੀ ਅਤੇ ਉੱਚ ਅਧਿਕਾਰੀ ਤੁਹਾਡੀ ਅਨੁਕੂਲਤਾ ਅਤੇ ਸਮੱਸਿਆ ਹੱਲ ਕਰਨ ਦੇ ਹੁਨਰ ਦੀ ਕਦਰ ਕਰਨਗੇ। ਅੱਗੇ ਵਧਦੇ ਰਹੋ ਅਤੇ ਸਫਲਤਾਵਾਂ ਨੂੰ ਤੁਹਾਨੂੰ ਪਿੱਛੇ ਨਾ ਰਹਿਣ ਦਿਓ। ਅੱਜ ਤੁਹਾਡੇ ਲਈ ਵਿੱਤੀ ਮੌਕੇ ਵੀ ਆ ਸਕਦੇ ਨੇ, ਪਰ ਸਾਵਧਾਨ ਰਹੋ ਅਤੇ ਛਾਲ ਮਾਰਨ ਤੋਂ ਪਹਿਲਾਂ ਆਪਣੀ ਖੋਜ ਕਰੋ। ਜਲਦੀ ਅਮੀਰ ਬਣਨ ਦੀਆਂ ਯੋਜਨਾਵਾਂ ਜਾਂ ਮੁਨਾਫੇ ਵਾਲੇ ਨਿਵੇਸ਼ਾਂ ਦੁਆਰਾ ਮੂਰਖ ਨਾ ਬਣੋ। ਅੱਗੇ ਹੈ ਵ੍ਰਿਸ਼ਭ ਰਾਸ਼ੀ। ਅੱਜ ਵਿਅਕਤੀਗਤ ਅਤੇ ਪੇਸ਼ੇਵਰ ਦੋਵਾਂ ਪੱਧਰਾਂ ਤੇ ਦੂਜਿਆਂ ਨਾਲ ਜੁੜਨ ਦਾ ਦਿਨ ਹੈ। ਆਪਣੀ ਸੂਝ ਅਤੇ ਵਿਚਾਰ ਸਾਂਝੇ ਕਰਨ ਤੋਂ ਨਾ ਡਰੋ। ਸਿਰਫ ਆਪਣੀਆਂ ਲੋੜਾਂ ਨੂੰ ਦੂਜਿਆਂ ਦੀਆਂ ਲੋੜਾਂ ਨਾਲ ਸੰਤੁਲਿਤ ਕਰਨਾ ਯਾਦ ਰੱਖੋ, ਕਿਉਂਕਿ ਸਵੈ ਦੇਖਭਾਲ ਤੁਹਾਡੀ ਆਪਣੀ ਤੰਦਰੁਸਤੀ ਨੂੰ ਬਣਾਈ ਰੱਖਣ ਲਈ ਮਹੱਤਵਪੂਰਨ ਹੈ। ਅੱਜ ਤੁਹਾਡੇ ਰਿਸ਼ਤਿਆਂ ਵਿੱਚ ਥੋੜ੍ਹੀ ਖਟਾਸ ਆ ਸਕਦੀ ਹੈ, ਪਰ ਅਜੇ ਵੀ ਉਮੀਦ ਨਾ ਛੱਡੋ। ਟਕਰਾਅ ਤੋਂ ਬਚਣ ਦੀ ਬਜਾਏ ਆਪਣੇ ਅਜੀਜ਼ਾਂ ਨਾਲ ਖੁੱਲ੍ਹ ਕੇ ਅਤੇ ਇਮਾਨਦਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ। ਅੱਗੇ ਰਾਸ਼ੀ ਹੈ ਮਿਥੁਨ ਰਾਸ਼ੀ। ਪੈਸੇ ਨਾਲ ਜੁੜੇ ਮਾਮਲੇ ਤੁਹਾਡੇ ਦਿਮਾਗ ਤੇ ਭਾਰੂ ਹੋ ਸਕਦੇ ਨੇ, ਪਰ ਡਰੋ ਨਾ। ਤੁਹਾਡੀ ਮਿਹਨਤ ਅਤੇ ਦ੍ਰਿੜ ਇਰਾਦੇ ਦਾ ਫਲ ਮਿਲੇਗਾ। ਹਾਲਾਂਕਿ ਆਵੇਗਸ਼ੀਲ ਖਰਚਿਆਂ ਤੋਂ ਸਾਵਧਾਨ ਰਹੋ ਅਤੇ ਆਪਣੇ ਵਿੱਤ ਤੇ ਨਿਯੰਤਰਣ ਰੱਖੋ। ਯਾਦ ਰੱਖੋ, ਬਚਾਇਆ ਗਿਆ ਇੱਕ ਪੈਸਾ ਕਮਾਇਆ ਗਿਆ ਇੱਕ ਪੈਸਾ ਹੈ। ਸਵੈ ਸੰਭਾਲ ਲਈ ਸਮਾਂ ਕੱਢੋ, ਉਹਨਾਂ ਗਤੀਵਿਧੀਆਂ ਵਿੱਚ ਸ਼ਾਮਲ ਹੋਵੋ ਜੋ ਤੁਹਾਨੂੰ ਖੁਸ਼ ਕਰਦੀਆਂ ਨੇ ਅਤੇ ਆਪਣੇ ਅਜੀਜ਼ਾਂ ਨਾਲ ਜੁੜੋ। ਯਾਦ ਰੱਖੋ, ਤੁਹਾਡੀ ਮਾਨਸਿਕ ਸਿਹਤ ਤੁਹਾਡੀ ਸਰੀਰਕ ਸਿਹਤ ਜਿੰਨੀ ਹੀ ਮਹੱਤਵਪੂਰਨ ਹੈ। ਜੇ ਤੁਹਾਨੂੰ ਇਸ ਦੀ ਲੋੜ ਹੈ ਤਾਂ ਪੇਸ਼ੇਵਰ ਮਦਦ ਲੈਣ ਤੋਂ ਨਾ ਝਿਜਕੋ। ਅੱਗੇ ਰਾਸ਼ੀ ਹੈ ਕਰਕ ਰਾਸ਼ੀ। ਭਾਵਨਾਵਾਂ ਨਾਲ ਭਰਿਆ ਮਹਿਸੂਸ ਕਰ ਰਹੇ ਹੋ। ਆਪਣੇ ਸਾਥੀ ਨੂੰ ਆਪਣੇ ਆਪ ਨੂੰ ਪ੍ਰਗਟ ਕਰੋ ਅਤੇ ਜੋ ਤੁਹਾਨੂੰ ਚਾਹੀਦਾ ਹੈ ਉਸ ਬਾਰੇ ਪੁੱਛਣ ਤੋਂ ਨਾ ਡਰੋ। ਤੁਹਾਡਾ ਸਾਥੀ ਤੁਹਾਡੇ ਦੁਆਰਾ ਕੀਤੇ ਗਏ ਯਤਨਾਂ ਦੀ ਸ਼ਲਾਘਾ ਕਰੇਗਾ। ਤਾਰੇ ਇਹ ਸੰਕੇਤ ਦੇ ਰਹੇ ਨੇ ਕਿ ਕੋਈ ਤੁਹਾਨੂੰ ਦੂਰੋਂ ਦੇਖ ਰਿਹਾ ਹੈ, ਇੰਤਜ਼ਾਰ ਕਰੋ। ਤੁਹਾਡੀ ਪੇਸ਼ੇਵਰ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆਉਣ ਵਾਲਾ ਹੈ। ਇਸ ਨੂੰ ਆਪਣੇ ਕਰੀਅਰ ਦੇ ਟੀਚਿਆਂ ਤੇ ਪ੍ਰਤੀਬਿੰਬਤ ਕਰਨ ਦੇ ਮੌਕੇ ਵਜੋਂ ਲਓ। ਕੀ ਤੁਸੀਂ ਖੁਸ਼ ਹੋ ਜਿੱਥੇ ਤੁਸੀਂ ਹੋ ਜਾਂ ਕੀ ਤੁਹਾਨੂੰ ਤਬਦੀਲੀ ਦੀ ਲੋੜ ਹੈ? ਆਪਣੀ ਪ੍ਰਵਿਰਤੀ ਤੇ ਭਰੋਸਾ ਕਰੋ ਅਤੇ ਦਲੇਰ ਕਦਮ ਚੁੱਕਣ ਤੋਂ ਸੰਕੇਤ ਨਾ ਕਰੋ। ਸਿਤਾਰੇ ਤੁਹਾਡੇ ਪੱਖ ਵਿੱਚ ਨੇ। ਅੱਗੇ ਰਾਸ਼ੀ ਹੈ ਸਿੰਘ ਰਾਸ਼ੀ। ਅੱਜ ਤੁਹਾਡੇ ਲਈ ਰੋਮਾਂਚਕ ਯਾਤਰਾ ਹੈ। ਤੁਹਾਡੀ ਸਾਹਸ ਦੀ ਭਾਵਨਾ ਤੁਹਾਨੂੰ ਅਣਜਾਣ ਖੇਤਰਾਂ ਵਿੱਚ ਲੈ ਜਾਏਗੀ, ਪਰ ਚਿੰਤਾ ਨਾ ਕਰੋ, ਤੁਸੀਂ ਅਚਾਨਕ ਨੂੰ ਸੰਭਾਲਣ ਲਈ ਤਿਆਰ ਹੋ। ਇਹ ਤੁਹਾਡੀ ਪਿਆਰ ਦੀ ਜ਼ਿੰਦਗੀ, ਕੈਰੀਅਰ, ਪੈਸਾ ਅਤੇ ਸਿਹਤ ਹੋਵੇ, ਬ੍ਰਹਿਮੰਡ ਨੇ ਤੁਹਾਨੂੰ ਕਵਰ ਕੀਤਾ ਹੈ। ਬਸ ਵਾਪਸ ਬੈਠੋ ਅਤੇ ਚੀਜ਼ਾਂ ਹੋਣ ਦਿਓ। ਯਾਦ ਰੱਖੋ, ਤੁਸੀਂ ਆਪਣੀ ਜ਼ਿੰਦਗੀ ਦੀ ਡਰਾਈਵਰ ਸੀਟ ਤੇ ਹੋ। ਤਾਰੇ ਸਿਰਫ ਤੁਹਾਡੀ ਅਗਵਾਈ ਕਰਨ ਲਈ ਨੇ। ਅੱਗੇ ਰਾਸ਼ੀ ਹੈ ਕੰਨਿਆ ਰਾਸ਼ੀ। ਤੁਹਾਡੀ ਸਿਹਤ ਚੰਗੀ ਰਹੇਗੀ। ਕੋਈ ਗੰਭੀਰ ਰੋਗ ਤੁਹਾਨੂੰ ਪਰੇਸ਼ਾਨ ਨਹੀਂ ਕਰੇਗਾ। ਯਕੀਨੀ ਬਣਾਓ ਕਿ ਤੁਹਾਡੇ ਮਾਤਾ-ਪਿਤਾ ਚੰਗੀ ਸਿਹਤ ਵਿੱਚ ਹਨ ਅਤੇ ਉਹਨਾਂ ਨੂੰ ਘਰ ਵਿੱਚ ਖੁਸ਼ਹਾਲ ਮਾਹੌਲ ਦਾ ਵਾਅਦਾ ਕਰੋ। ਤੁਸੀਂ ਬਲੱਡ ਪ੍ਰੈਸ਼ਰ ਤੋਂ ਪਰੇਸ਼ਾਨ ਹੋ ਸਕਦੇ ਹੋ, ਪਰ ਕੋਈ ਹੋਰ ਗੰਭੀਰ ਸਿਹਤ ਸਮੱਸਿਆ ਤੁਹਾਨੂੰ ਪ੍ਰਭਾਵਿਤ ਨਹੀਂ ਕਰੇਗੀ। ਤੁਸੀਂ ਜ਼ਰੂਰੀ ਚੀਜ਼ਾਂ ਦੀ ਖਰੀਦਦਾਰੀ ਵੀ ਕਰ ਸਕਦੇ ਹੋ ਜਾਂ ਘਰ ਦੀ ਮੁਰੰਮਤ ਵੀ ਕਰ ਸਕਦੇ ਹੋ। ਜੇਕਰ ਤੁਸੀਂ ਵਾਹਨ ਖਰੀਦਣ ਦੀ ਯੋਜਨਾ ਬਣਾ ਰਹੇ ਹੋ ਤਾਂ ਅੱਜ ਦਾ ਦਿਨ ਤੁਹਾਡੇ ਲਈ ਚੰਗਾ ਹੈ। ਤੁਸੀਂ ਪੈਸੇ ਦੀ ਬਿਹਤਰ ਮਾਰਗਦਰਸ਼ਨ ਲਈ ਕਿਸੇ ਵਿੱਤੀ ਮਾਹਰ ਦੀ ਮਦਦ ਵੀ ਲੈ ਸਕਦੇ ਹੋ। ਅੱਗੇ ਰਾਸ਼ੀ ਹੈ ਤੁਲਾ ਰਾਸ਼ੀ। ਜਿਹੜੇ ਲੋਕ ਵਿੱਤ ਅਤੇ ਵਿਦੇਸ਼ੀ ਗਾਹਕਾਂ ਨਾਲ ਸੰਪਰਕ ਕਰਦੇ ਨੇ, ਉਹ ਵਿਕਾਸ ਦੇ ਵਧੇਰੇ ਮੌਕੇ ਦੇਖਣਗੇ। ਕਾਰੋਬਾਰੀਆਂ ਨੂੰ ਅੱਜ ਕੋਈ ਨਵੀਂ ਸਾਂਝੇਦਾਰੀ ਸ਼ੁਰੂ ਨਹੀਂ ਕਰਨੀ ਚਾਹੀਦੀ, ਕਿਉਂਕਿ ਸਿਤਾਰੇ ਉਹਨਾਂ ਦੇ ਸਮਰਥਨ ਵਿੱਚ ਨਹੀਂ ਹਨ। ਅੱਜ ਤੁਹਾਡੇ ਸਿਤਾਰੇ ਵਿੱਤ ਲਈ ਬਹੁਤ ਚੰਗੇ ਹਨ। ਤੁਸੀਂ ਵਿੱਤੀ ਪੱਖੋਂ ਮਜ਼ਬੂਤ ਹੋਵੋਗੇ ਅਤੇ ਇਹ ਕਈ ਵਿਕਲਪਾਂ ਵਿੱਚ ਨਿਵੇਸ਼ ਕਰਨ ਦਾ ਚੰਗਾ ਸਮਾਂ ਹੈ। ਸਟਾਕ ਮਾਰਕੀਟ, ਸੱਟੇਬਾਜ਼ੀ, ਵਪਾਰ ਅਤੇ ਮਿਊਚੁਅਲ ਫੰਡ ਲੰਬੇ ਸਮੇਂ ਦੇ ਨਿਵੇਸ਼ ਲਈ ਚੰਗੇ ਵਿਕਲਪ ਨੇ। ਅੱਗੇ ਹੈ ਵ੍ਰਿਸ਼ਚਿਕ ਰਾਸ਼ੀ। ਅੱਜ ਤੁਹਾਡੀ ਪੇਸ਼ੇਵਰ ਜ਼ਿੰਦਗੀ ਚੁਣੌਤੀਪੂਰਨ ਰਹੇਗੀ। ਕੁਝ ਹੋਰ ਕੰਮ ਤੁਹਾਡੇ ਮੋਢਿਆਂ ਤੇ ਪੈਣਗੇ। ਅੱਜ ਆਪਣੀ ਕਾਬਲੀਅਤ ਦਿਖਾਉਣ ਦੀ ਲੋੜ ਹੈ। ਅੱਜ ਤੁਸੀਂ ਕੰਮ ਵਾਲੀ ਥਾਂ ਤੇ ਸਾਜ਼ਿਸ਼ ਦਾ ਸ਼ਿਕਾਰ ਹੋ ਸਕਦੇ ਹੋ। ਇਹ ਯਕੀਨੀ ਬਣਾਏਗਾ ਕਿ ਅੱਜ ਹੋਰ ਮੁੱਦਿਆਂ ਦਾ ਹੱਲ ਹੋ ਗਿਆ ਹੈ। ਬੇਕਾਰ ਵਿਸ਼ਿਆਂ ਤੇ ਬਹਿਸ ਕਰਨ ਤੋਂ ਬਚੋ, ਜਿਸ ਦੇ ਦੁਖਦਾਈ ਨਤੀਜੇ ਹੋ ਸਕਦੇ ਨੇ। ਜੋ ਲੋਕ ਪਹਿਲਾਂ ਤੋਂ ਹੀ ਰਿਲੇਸ਼ਨਸ਼ਿਪ ਵਿੱਚ ਹਨ, ਉਹ ਵੀ ਵਿਆਹ ਬਾਰੇ ਸੋਚ ਸਕਦੇ ਨੇ। ਦਫ਼ਤਰੀ ਰੋਮਾਂਸ ਤੋਂ ਬਚੋ, ਕਿਉਂਕਿ ਅੱਜ ਤੁਹਾਡਾ ਜੀਵਨ ਸਾਥੀ ਤੁਹਾਨੂੰ ਰੰਗੇ ਹੱਥੀਂ ਫੜ ਸਕਦਾ ਹੈ। ਅੱਗੇ ਹੈ ਧਨੂ ਰਾਸ਼ੀ। ਘਰੇਲੂ ਜੀਵਨ ਵਿੱਚ ਵਿਵਾਦ ਤੁਹਾਡੀ ਮਾਨਸਿਕ ਸਿਹਤ ਨੂੰ ਪ੍ਰਭਾਵਿਤ ਕਰ ਸਕਦੇ ਨੇ, ਪਰ ਸਰੀਰਕ ਤੌਰ ਤੇ ਅੱਜ ਤੁਸੀਂ ਠੀਕ ਰਹੋਗੇ। ਦਫ਼ਤਰ ਵਿੱਚ ਬਹੁ ਕਾਰਜਕਾਰੀ ਦੀ ਉਮੀਦ ਹੈ ਅਤੇ ਚੁਣੌਤੀਆਂ ਪੈਦਾ ਹੋਣਗੀਆਂ। ਅੱਜ ਤੁਸੀਂ ਵਿੱਤੀ ਤੌਰ ਤੇ ਚੰਗਾ ਪ੍ਰਦਰਸ਼ਨ ਕਰੋਗੇ। ਤੁਹਾਡੀ ਪਿਆਰ ਦੀ ਜ਼ਿੰਦਗੀ ਅੱਜ ਖਰਾਬ ਹੋ ਸਕਦੀ ਹੈ, ਕਿਉਂਕਿ ਕੁਝ ਵਿਵਾਦ ਹੋਵੇਗਾ। ਰਿਸ਼ਤਿਆਂ ਵਿੱਚ ਬਾਹਰੀ ਲੋਕਾਂ ਦੇ ਦਖਲ ਤੋਂ ਸਾਵਧਾਨ ਰਹੋ। ਇਹ ਵਿਆਹੁਤਾ ਰਿਸ਼ਤਿਆਂ ਵਿੱਚ ਵਧੇਰੇ ਸਮੱਸਿਆ ਪੈਦਾ ਕਰ ਸਕਦਾ ਹੈ। ਅੱਜ ਤੁਹਾਨੂੰ ਧੀਰਜ ਰੱਖਣ ਅਤੇ ਚੰਗੇ ਸੁਣਨ ਵਾਲੇ ਬਣਨ ਦੀ ਲੋੜ ਹੈ। ਅੱਗੇ ਰਾਸ਼ੀ ਹੈ ਮਕਰ ਰਾਸ਼ੀ। ਅੱਜ ਤੁਹਾਡੇ ਪੈਸੇ ਦੀ ਜਾਂਚ ਕਰਨ ਲਈ ਚੰਗਾ ਸਮਾਂ ਹੈ। ਬਿਹਤਰ ਜਾਣਕਾਰੀ ਪ੍ਰਾਪਤ ਕਰਨ ਦੇ ਤਰੀਕੇ ਲੱਭੋ ਅਤੇ ਇਸ ਬਾਰੇ ਚੰਗੇ ਫੈਸਲੇ ਲਓ ਕਿ ਤੁਸੀਂ ਆਪਣੇ ਵਿੱਤੀ ਸਰੋਤਾਂ ਦੀ ਬਿਹਤਰ ਵਰਤੋਂ ਕਿਵੇਂ ਕਰ ਸਕਦੇ ਹੋ। ਵਿੱਤੀ ਸਲਾਹ ਲਈ ਇਹ ਸਕਾਰਾਤਮਕ ਸਮਾਂ ਹੋ ਸਕਦਾ ਹੈ। ਅੱਜ ਆਪਣੀਆਂ ਭਾਵਨਾਵਾਂ ਤੇ ਵਿਸ਼ੇਸ਼ ਧਿਆਨ ਦਿਓ ਅਤੇ ਇਸ ਗੱਲ ਤੇ ਧਿਆਨ ਰੱਖੋ ਕਿ ਤੁਹਾਨੂੰ ਆਪਣੀ ਸਰੀਰਕ, ਭਾਵਨਾਤਮਕ ਅਤੇ ਮਾਨਸਿਕ ਸਿਹਤ ਦੀ ਚੰਗੀ ਦੇਖਭਾਲ ਕਰਨ ਦੀ ਜ਼ਰੂਰਤ ਹੈ। ਅੱਜ ਦੀ ਊਰਜਾ ਕੈਂਸਰ ਦੇ ਲੋਕਾਂ ਲਈ ਸੰਪੂਰਨ ਹੈ।
ਜਿਨ੍ਹਾਂ ਨੂੰ ਸਰੀਰਕ ਅਤੇ ਅਧਿਆਤਮਕ ਤੌਰ ਤੇ ਤੰਦਰੁਸਤੀ ਦੀ ਲੋੜ ਹੈ। ਅੱਗੇ ਰਾਸ਼ੀ ਹੈ ਕੁੰਭ ਰਾਸ਼ੀ। ਅੱਜ ਆਪਣੇ ਪਿਆਰਿਆਂ ਨਾਲ ਗੱਲਬਾਤ ਵੱਲ ਧਿਆਨ ਦਿਓ। ਹਾਲਾਂਕਿ ਆਪਣੇ ਆਪ ਨੂੰ ਕੁਝ ਸਖਤ ਪਿਆਰ ਦਿਖਾਉਣਾ ਅਤੇ ਆਪਣੇ ਆਪ ਤੇ ਸਖਤ ਹੋਣਾ ਠੀਕ ਹੈ। ਇਹ ਯਕੀਨੀ ਬਣਾਓ ਇਸ ਨੂੰ ਤੁਹਾਡੇ ਰਿਸ਼ਤੇ ਵਿੱਚ ਖੂਨ ਨਾ ਆਉਣ ਦਿਓ। ਆਪਣੇ ਨੇੜੇ ਦੇ ਲੋਕਾਂ ਨਾਲ ਕਠੋਰਤਾ ਤੋਂ ਬਚੋ। ਮੌਕੇ ਅੱਜ ਤੁਹਾਡੇ ਦਰਵਾਜ਼ੇ ਤੇ ਉਡੀਕ ਕਰ ਰਹੇ ਨੇ। ਜੋਖਮ ਲੈਣ ਤੋਂ ਨਾ ਡਰੋ, ਕਿਉਂਕਿ ਉਹ ਤੁਹਾਨੂੰ ਕਿਸੇ ਵੱਡੀ ਚੀਜ਼ ਵੱਲ ਲੈ ਕੇ ਜਾ ਸਕਦੇ ਨੇ। ਪਰ ਆਪਣੇ ਲਈ ਖੜ੍ਹੇ ਹੋਣ ਲਈ ਵੀ ਤਿਆਰ ਰਹੋ, ਕਿਉਂਕਿ ਕੋਈ ਤੁਹਾਨੂੰ ਹੇਠਾਂ ਲਿਆਉਣ ਦੀ ਕੋਸ਼ਿਸ਼ ਕਰ ਸਕਦਾ ਹੈ। ਅੱਗੇ ਰਾਸ਼ੀ ਹੈ meen ਰਾਸ਼ੀ। ਆਪਣੀ ਮਾਨਸਿਕ ਸਿਹਤ ਨੂੰ ਬਣਾਈ ਰੱਖੋ, ਜੋ ਅਧਿਆਤਮਿਕ ਜੀਵਨ ਲਈ ਜ਼ਰੂਰੀ ਹੈ। ਲੰਬੇ ਸਮੇਂ ਦੇ ਲਾਭਾਂ ਲਈ ਸਟਾਕਾਂ ਅਤੇ ਮਿਊਚੁਅਲ ਫੰਡਾਂ ਵਿੱਚ ਨਿਵੇਸ਼ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਕਿਸੇ ਦੋਸਤ ਦੀ ਸਮੱਸਿਆ ਤੁਹਾਨੂੰ ਬੁਰਾ ਅਤੇ ਚਿੰਤਤ ਮਹਿਸੂਸ ਕਰ ਸਕਦੀ ਹੈ। ਇੱਕ ਵੱਖਰੀ ਕਿਸਮ ਦੇ ਰੋਮਾਂਸ ਦਾ ਅਨੁਭਵ ਹੋਣ ਦੀ ਸੰਭਾਵਨਾ ਹੈ। ਕੋਈ ਵੀ ਸਾਂਝੇਦਾਰੀ ਕਰਨ ਤੋਂ ਪਹਿਲਾਂ ਆਪਣੀਆਂ ਅੰਦਰੂਨੀ ਭਾਵਨਾਵਾਂ ਨੂੰ ਸੁਣੋ। ਅੱਜ ਤੁਸੀਂ ਪੂਰਾ ਦਿਨ ਆਪਣੇ ਕਮਰੇ ਵਿੱਚ ਇਕੱਲੇ ਕਿਤਾਬ ਪੜ੍ਹਨ ਵਿੱਚ ਬਿਤਾ ਸਕਦੇ ਹੋ। ਇੱਕ ਦਿਨ ਇਕੱਠੇ ਬਿਤਾਉਣ ਲਈ ਇਹ ਤੁਹਾਡਾ ਸੰਪੂਰਨ ਵਿਚਾਰ ਹੋਵੇਗਾ। ਅੱਜ ਤੁਹਾਡੇ ਵਿਆਹੁਤਾ ਜੀਵਨ ਵਿੱਚ ਸਭ ਕੁਝ ਖੁਸ਼ ਨਜ਼ਰ ਆ ਰਿਹਾ ਹੈ। ਤਾਂ ਇਹ ਜਾਣਕਾਰੀਆਂ ਜੋਤਿਸ਼ ਮਾਹਿਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਕਿਸੇ ਤਰ੍ਹਾਂ ਦੀ ਵੀ ਹੋਰ ਜਾਣਕਾਰੀ ਲੈਣ ਵਾਸਤੇ ਇਸੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ। ਵੀਡੀਓ ਨਾਲ ਜੁੜੇ ਰਹਿਣ ਲਈ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।